ਲਓ ਜਨਾਬ, ਇੱਕ ਜਿਹੜੀ ਬੁੱਕ ਹੈਗੀ ਆ ਕਾਰਵਾਂ, ਉਹਦੇ ਵਿੱਚ surinder jakkopuri, ਉਹਨਾਂ ਦੀ ਬੜੀ ਅੱਛੀ ਕਲਮ ਉਹਨਾਂ ਨੇ ਚਲਾਈ ਆ ਔਰ ਇੱਕ ਬੜੀ ਅੱਛੀ ghazal ਲਿਖੀ ਹੈ, ਮੈਂ ਤੁਹਾਡੀ ਨਜ਼ਰ ਕਰਦਾ। ਕਹਿੰਦੇ, ਦੁੱਖਾਂ ਦਰਦਾਂ ਦੇ ਮਾਰਿਆਂ ਕੋਲ ਮੇਰੀ ਗੱਲ ਨਾ ਕਰੀਂ, ਕਦੇ ਲੋਕਾਂ ਬੇਸਹਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਜਦ ਤੂੰ ਹੀ ਨਾ ਸਮਝੀ ਕਦੇ ਸੱਚੀ muhabbat ਮੇਰੀ, ਫਿਰ ਆਪਣੇ ਪਿਆਰਿਆਂ ਕੋਲ ਮੇਰੀ ਗੱਲ ਨਾ ਕਰੀਂ। ਮੇਰੀ ਕਹਾਣੀ ਨੂੰ ਦੇ ਦੇਣਗੇ ਹੋਰ ਰੰਗ ਦਰਦਾਂ ਦਾ, ਸ਼ਾਇਰਾਂ ਕਲਮਕਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਸੁਣ ਕੇ ਦਰਦ ਵਿਛੋੜਾ ਖੁਰ ਜਾਵਣਗੇ ਵਿਚਾਰੇ, ਸੁਣ ਕੇ ਦਰਦ ਵਿਛੋੜਾ ਖੁਰ ਜਾਵਣਗੇ ਵਿਚਾਰੇ, ਜਾਂ ਦਰਿਆਈ ਕਿਨਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਹਨੇਰੇ ਤਾਂ ਸਮਝ ਜਾਣਗੇ ਕੀ ਬੀਤਦੀ ਹੈ ਮੇਰੇ ਤੇ, ਹਨੇਰੇ ਤਾਂ ਸਮਝ ਜਾਣਗੇ ਕੀ ਬੀਤਦੀ ਮੇਰੇ ਤੇ, ਪਰ ਤੂੰ ਚੰਦ ਸਿਤਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਕੋਈ ਸਾਂਭੀ ਬੈਠਾ ਹੈ ਤੇਰੇ ਲਈ ਦਿਲ 'ਚ muhabbat, ਕੋਈ ਸਾਂਭੀ ਬੈਠਾ ਹੈ ਤੇਰੇ ਲਈ ਦਿਲ 'ਚ muhabbat, ਤੂੰ ਦਿਲ 'ਚ ਰੱਖੀ ਸਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਭਾਵੁਕ ਹੋ ਕੇ ਬੁੱਲ੍ਹਾਂ ਦੇ ਉੱਤੇ ਨਾ ਆ ਜਾਵੇ ਯਕੋਪੁਰੀ, ਭਾਵੁਕ ਹੋ ਕੇ ਬੁੱਲ੍ਹਾਂ ਦੇ ਉੱਤੇ ਨਾ ਆ ਜਾਵੇ ਯਕੋਪੁਰੀ, ਇਸ਼ਕ ਦੇ ਵਣਜਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਦੁੱਖਾਂ ਦਰਦਾਂ ਦੇ ਮਾਰਿਆਂ ਕੋਲ ਮੇਰੀ ਗੱਲ ਨਾ ਕਰੀਂ, ਕਦੇ ਲੋਕਾਂ ਬੇਸਹਾਰਿਆਂ ਕੋਲ ਮੇਰੀ ਗੱਲ ਨਾ ਕਰੀਂ। ਕੋਈ ਸਾਂਭੀ ਬੈਠਾ ਹੈ ਤੇਰੇ ਲਈ ਦਿਲ 'ਚ muhabbat, ਤੂੰ ਦਿਲ 'ਚ ਰੱਖੀ ਸਾਰਿਆਂ ਕੋਲ ਮੇਰੀ ਗੱਲ ਨਾ ਕਰੀਂ।